ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਆ, ਇੱਕ ਗੱਬਣ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ ਆ ਤੇ ਤਹਿਸੀਲ ਕੋਟ।
ਮੋਬਾਈਲ ਨੰਬਰ ਜੀ?
86990779।
ਠੀਕ ਹੈ, ਜਿਹੜੀ ਆਪਾਂ ਪਹਿਲਾਂ ਬਾਈ ਜਰਸੀ ਦੀ ਵੀਡੀਓ ਪਾਈ ਵੈਗ ਗਈ ਸੀ?
ਉਹ ਹੋ ਗਈ ਸੇਲ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਬਾਈ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਘੱਟੋ ਘੱਟ ਵੀ 5 ਮਹੀਨੇ ਮੰਨ ਕੇ ਚੱਲੋ।
AI ਹੋਈ ਜੀ?
ਨਹੀਂ ਬਾਈ, ਨਹੀਂ ਹੋਈ।
ਠੀਕ ਹੈ ਜੀ।
ਹਾਂ, ਦੁੱਧ ਬਾਈ ਇਹਦੇ ਥੱਲੇ ਮਾਲਕਾਂ ਨੇ ਤਾਂ 9 ਦੱਸਿਆ, 8 ਕਿਲੋ ਦੀ ਆਪਣੀ ਗਾਰੰਟੀ ਵੀ, ਹੁਣੇ ਗੱਡੀ ਚੋਂ ਲਾਈ ਆ ਬਸ।
ਦੁੱਧ ਕਿੰਨਾ ਨੈਟ ਤਿਆਰ ਹੈ? ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ ਜੀ, ਲਗਭਗ 5 ਮਹੀਨੇ ਹੋ ਗਏ ਸੂਈ ਨੂੰ, ਬਿਲਕੁਲ ਤਾਜ਼ੀ ਆਈ ਆ। ਮਾਲਕਾਂ ਨੇ 9 ਕਿਲੋ ਦੱਸ ਕੇ ਦਿੱਤੀ ਹੈ ਜੀ। ਬਾਈ ਕਹਿੰਦਾ ਆਪਣੇ ਘਰੇ 8 ਦੀ ਜੀ ਗਾਰੰਟੀ ਆ ਬਾਈ ਆਪਣੀ।
ਹਾਂਜੀ ਬਾਈ।
8 ਕਿਲੋ ਬਾਈ ਦੇ ਘਰੇ ਦੋ ਟਾਈਮ ਚੋ ਸਕਦੇ, 4 ਚੋ ਸਕਦੇ ਤੇ 6 ਚੋ ਸਕਦੇ। ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣਾ ਗੁਲਾਬੀ ਥਣ ਆ। AI ਬਾਈ ਕਹਿੰਦਾ ਨਹੀਂ ਹੋਈ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ, ਠੰਡੀ ਸੀਲ ਪੂਰੀ ਆ ਬਾਈ।
ਹਾਂ ਬਾਈ, ਕਿਰਾ ਹੁਣ ਆਏ ਆ ਨਾ ਗੱਡੀ ਚਵਾਈ ਕਰਕੇ, ਬਾਕੀ ਚਵਾਈ ਚੁਈ ਚ ਨਹੀਂ ਪੈਰ ਚੱਕ ਪੱਟਦੇ।
ਓਪਰਾ ਕਰਦੀ ਹੈ ਥੋੜਾ ਜਿਹਾ।
ਹਾਂ ਬਾਈ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਬਾਈ?
ਜਿਹੜਾ ਬਾਈ ਪਰਲਾ ਬਹਿਣੀ ਕਬਹਿਣੀ ਵਾਲਾ ਅਗਲਾ ਥਣ ਆ, ਉਹ ਚ ਮਾੜੀ ਜਿਹੀ ਭੂਰ ਆ ਵੀ ਜੇ ਮੁੱਠੀ ਨਾਲ ਫੜ ਕੇ ਥੱਲੋਂ ਚੋਈਏ ਫਿਰ ਜਮਾਂ ਨਹੀਂ ਪਤਾ ਲੱਗਦਾ।
ਹਾਂਜੀ, ਜਾਣੀ 19 21 ਦਾ ਹੀ ਆ।
19 21 ਆ, ਮਾੜੀ ਬੇਮਲੂਮੀ ਊਂ ਨਹੀਂ ਪਤਾ ਲੱਗਦਾ ਬਾਈ।
ਠੀਕ ਆ, ਦੱਸੇ ਤੇ ਪਤਾ ਲੱਗ।
ਹਾਂ ਬਾਈ।
ਠੀਕ ਆ, ਮੁੱਲ ਬਾਈ ਇਹਦਾ?
ਮੁੱਲ ਬਸ ਜਮਾਂ ਜਾਇਜ਼ ਲੈਣ ਦੇਣ 22,000 ਰੁਪਈਆ, ਥੋੜਾ ਬਹੁਤਾ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਮੁੱਲ ਇਹਦਾ 22,000 ਰੁਪਇਆ ਕਰਦੇ ਆ ਬਾਈ, 8 ਕਿਲੋ ਦੁੱਧ ਮੰਨ ਕੇ ਆ ਜਾਓ।
ਬਾਕੀ ਜਮਾਂ ਗਰੀਬ ਘਰੋਂ ਆਈ ਆ ਬਾਈ, ਦੁੱਧ 12 ਕਿਲੋ ਦੀ ਗਾਰੰਟੀ ਦੇ ਕੇ ਆਪਾਂ ਫੇਰ ਗੱਡੀ 'ਤੇ ਚੜਾਂਗੇ, 12 ਕਿਲੋ ਦੁੱਧ ਚਵਾ ਦਾਂਗੇ ਆਪਾਂ।
ਠੀਕ ਆ, ਸੇਵਾ ਨਾਲ ਵੱਧ ਜਾਣਾ।
ਹਾਂ ਬਾਈ।
ਬਾਕੀ ਗਰਮੀਆਂ ਦਾ ਤੋਹਫਾ ਹੀ ਆ ਜੀ, ਗਰਮੀਆਂ ਦਾ ਤੋਹਫਾ ਹੀ ਆ।
ਹਾਂ ਬਾਈ।
ਦੁੱਧ ਮੱਝਾਂ ਵਰਗਾ ਹੀ ਹੋਣਾਗਾ, ਫੈਟ ਚੰਗੀ ਆਉਣੀ ਹੈ ਜੀ। ਬਾਕੀ ਗਰਮੀ ਗਰਮ ਵਾਲੀ ਨੇ ਘੱਟ ਬਣਾਉਣੀ ਹੈ। 22,000 ਚੋਂ ਮਾਣ ਤਾਣ ਹੋ ਜਾਊਗਾ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ ਆਪਣੇ ਕੋਲੇ ਵੈੜ ਕੱਲ ਆਈ ਆ, ਠੀਕ ਆ ਬਾਈ।
ਠੀਕ ਹੈ ਜੀ,
ਤੇ ਇਹ ਮੰਨ ਕੇ ਚਲੋ ਵੀ ਇਹਦੇ 12 ਤਰੀਕ ਨੂੰ ਦਿਨ ਪੂਰੇ ਆ।
ਅੱਜ ਤਰੀਕ ਹੋ ਗਈ 10 ਬਾਈ, ਦੋ ਦਿਨ ਰਹਿ ਗਏ ਜੀ, ਤੇ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ।
ਹਾਂਜੀ ਬਾਈ। ਹਾਂ ਬਾਈ, ਤੇ ਬਾਕੀ ਉੱਤੇ ਲੈ ਜਾਓ, ਸੀਲ ਠੰਡੀ ਬਹੁਤ ਆ ਬਾਈ ਵੈੜ, ਲੈ ਬਹੁਤ ਪਈ ਆ।
ਬਾਕੀ ਝੋਲ ਹਵਾਨੇ 'ਚ ਬਹੁਤ ਬਾਈ, ਸੀਲ ਦੇਖੋ, ਕਰਮ ਵਾਲੀ ਪੂਛ ਚੱਕ ਕੇ ਖੜ ਗਈ ਬਾਈ।
ਐ ਨੀ ਬਾਈ ਕੋਈ ਚੱਕਰ, ਜਿਵੇਂ ਮਰਜ਼ੀ ਬੈਠ
ਠੀਕ ਹੈ ਜੀ, ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਚਾਰ ਹੀ ਥਣ, ਬਿਲਕੁਲ ਮੱਝਾਂ ਵਰਗਾ ਥਣ। ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ। ਦੁੱਧ ਬਾਹਲਾ ਤਾਂ ਨਹੀਂ ਆਂਦੇ, 16-17 ਕਿਲੋ ਦੁੱਧ ਪਾ ਦੂਗੀ ਬਾਈ, ਜਿਹੜੇ ਹਿਸਾਬ ਨਾਲ ਵੈੜ ਦੀ ਬੋਡੀ weight ਆ।
ਤੇ ਉਹ ਤਾਂ ਮੱਝਾਂ ਵਰਗਾ ਹੀ ਹੋਣਾ ਬਾਈ ਦੁੱਧ ਵੀ ਤਾਂ।
ਹਾਂਜੀ ਬਾਈ।
ਤੋਰ ਕੇ ਦਿਖਾਤੀ ਵੀ।
ਸੂਆ ਦੂਜਾ, ਦੂਜਾ ਬਾਈ?
ਦੂਜਾ ਬਾਈ।
ਦੂਜਾ, 2 ਦਿਨ ਡੇਟ ਮੁਤਾਬਕ ਪਏ ਆ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਕੱਦ ਕਾਠ ਤੇ ਵਜਨ ਵਾਲੀ ਹੈ ਜੀ। ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂ, ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ ਆ। ਚੰਗੀ ਸੇਵਾ ਵਾਲੇ ਘਰੋਂ ਆਈ ਆ, ਵਜਨ ਵਜੂਦ ਦੀ ਬਹੁਤ ਚੰਗੀ ਆ। ਗਰਮੀਆਂ ਦਾ ਤੋਹਫਾ ਹੀ ਜੀ, ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ ਦੇਣੇ ਆ।
ਚੱਕਰ ਹੀ ਕੋਈ
ਮੱਝਾਂ ਵਰਗਾ ਦੁੱਧ ਹੋਣਾ ਤੇ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ। ਜੇ ਮੱਝ ਤੇ ਪੈਸੇ ਲਾਵਾਂਗੇ ਤਾਂ 1.5 ਲੱਖ ਦੀ ਆਊ। ਜਿਹਨੇ ਘੱਟ ਪੈਸਿਆਂ 'ਚ ਸਾਰਨਾ ਉਹਨਾਂ ਲਈ ਨਗੀਨਾ ਪੀਸ ਆ ਜੀ। ਚਾਰ ਹੀ ਥਣ ਆ, ਬਾਕੀ ਥਣਾਂ ਦੀ ਜਮਾ ਡਨ ਆ ਬਾਈ।
ਜਮਾ ਡਨ ਆ ਬਾਈ, ਐ ਗੰਨੇ ਵਰਗੀ ਮੋਟੀ ਧਾਰ ਆਉਂਦੀ ਹੈ ਸਾਰੇ ਥਾਂ।
ਠੀਕ ਹੈ ਜੀ, ਥਣਾਂ ਦੀ ਜਮਾ ਡਨ ਆ, ਗੰਨੇ ਵਰਗੀ ਬਾਈ ਕਹਿੰਦਾ ਮੋਟੀ ਚਵਾਈ ਹੋਊਗੀ। ਬਾਕੀ ਸੀਲ ਸਲੱਗ ਪੂਰੀ ਹੈ ਜੀ। ਮੁੱਲ ਬਾਈ ਇਹਦਾ?
ਬਾਈ ਆਪਾਂ ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਕਰੀਏ, ਬਾਹਰ ਲੈਣ ਦੇਣੀ, ਆਪਾਂ ਇਹ ਵੈੜ ਦੇ ਦਾਂਗੇ 42,000।
ਠੀਕ ਹੈ ਜੀ।
ਹਾਂ, ਜੇ ਆਪਣੇ ਭਾਅ ਬਾਈ ਜਮਾ ਜਾਇਜ਼ ਹੁੰਦੇ, ਕੋਈ 10 ਪਿੰਡ ਫਿਰ ਲਿਆ ਜੀ, ਵੈੜ ਇੰਨੇ ਦੀ ਦੇ ਦਿਓ।
ਸਹੀ ਗੱਲ ਹੈ ਜੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 42,000 ਦੀ ਵੈੜ ਦੇ ਦਾਂਗੇ, ਕੱਲਾ ਸ਼ੋਰ ਛੱਪਾ ਹੀ ਹੋਊਗਾ।
ਥੋੜਾ ਬਹੁਤਾ ਮਾਨਤਾਨ।
ਜਮਾ ਜਾਇਜ਼ ਮੁੱਲ ਚ ਆ ਜੀ, ਗਰਮੀਆਂ ਦਾ ਤੋਹਫਾ।
ਬਾਕੀ ਸੀਲ ਠੰਡੀ ਆ ਬਾਈ ਬੱਚੀ।
ਬਾਕੀ 16 17 ਕਿਲੋ ਦੁੱਧ ਕੋਈ ਬਾਹਲਾ ਨਹੀਂਗਾ ਵੱਛੀ ਨੂੰ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।